ਅੰਮ੍ਰਿਤਸਰ ਪੁਲਿਸ ਨੇ ਨਸ਼ਿਆਂ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਤਹਿਤ ਵੱਡੀ ਸਫਲਤਾ ਹਾਸਲ ਕਰਦਿਆਂ 7.5 ਕਿਲੋ ਦੇ ਕਰੀਬ ਹੈਰੋਇਨ ਸਮੇਤ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ। ਬਰਾਮਦ ਕੀਤੀ ਗਈ ਹੈਰੋਇਨ ਦੀ ਅੰਤਰਰਾਸ਼ਟਰੀ ਮਾਰਕੀਟ ਵਿੱਚ ਕੀਮਤ ਕਰੋੜਾਂ ਰੁਪਏ ਦੱਸੀ ਜਾ ਰਹੀ ਹੈ। ਪੁਲਿਸ ਨੇ ਮੁਲਜ਼ਮਾਂ ਕੋਲੋਂ ਲਗਭਗ 21,000 ਰੁਪਇਆ ਡਰੱਗ ਮਨੀ ਵੀ ਬਰਾਮਦ ਕੀਤੀ ਹੈ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਇਹ ਕਾਰਵਾਈ ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਗਈ ਹੈ। ਨਾਕੇਬੰਦੀ ਦੌਰਾਨ ਦੋਵੇਂ ਨੌਜਵਾਨਾਂ ਨੂੰ ਸ਼ੱਕ ਦੇ ਆਧਾਰ ਤੇ ਰੋਕ ਕੇ ਤਲਾਸ਼ੀ ਲਈ ਗਈ, ਜਿਸ ਦੌਰਾਨ ਵੱਡੀ ਮਾਤਰਾ ਵਿੱਚ ਹੈਰੋਇਨ ਬਰਾਮਦ ਹੋਈ। ਦੋਵਾਂ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ। ਹੋਰ ਕੀ ਜਾਣਕਾਰੀ ਦਿੱਤੀ ਹੈ, ਤੁਸੀਂ ਵੀ ਸੁਣੋ।
ਸੀਐਮ ਸਾਹਿਬ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ 'ਚ ਬਹੁਤ ਵੱਡੀ ਸਕਸੈਸ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ। ਦੋ ਦੋਸ਼ੀ ਗ੍ਰਿਫਤਾਰ ਕੀਤੇ ਆ ਜਿਹੜੇ ਕਿ ਕਾਰਟਲ ਚਲਾ ਰਹੇ ਸੀਗੇ, drug cartel across the international border, Pakistan ਵੱਲੋਂ ਡਰੋਨ ਦੇ ਰਾਹੀਂ ਡ੍ਰੌਪਿੰਗ ਕਰਕੇ ਇੰਡੀਅਨ ਟੈਰੀਟਰੀ ਦੇ ਵਿੱਚ ਉੱਥੋਂ ਪਿਕਅਪ ਕਰਕੇ ਅੱਗੇ ਡਿਸਟ੍ਰੀਬਿਊਸ਼ਨ ਕਰ ਰਹੇ ਸੀਗੇ। 7 ਕਿਲੋ ਤੇ 630 ਗ੍ਰਾਮ ਹੈਰੋਇਨ ਰਿਕਵਰ ਹੋਈ ਹੈ। ਡੇਰਾ ਬਾਬਾ ਨਾਨਕ ਸੈਕਟਰ ਜਿਹੜਾ, ਉਹਦੇ ਚ ਡ੍ਰੌਪਿੰਗ ਹੋਈ ਹੈ, ਜੋ ਪ੍ਰੀਲਿਮਿਨਰੀ ਪੁੱਛਗਿੱਛ ਸਾਡੇ ਕੋਲ ਗੱਲ ਸਾਹਮਣੇ ਆਈ ਹੈ। ਜਿਹੜੇ ਦੋ ਮੁਲਜ਼ਮ ਨੇ, ਸਾਹਿਬਪ੍ਰੀਤ ਏਲੀਅਸ ਸਾਹਿਬ, ਇਹ ਫਤਿਹਗੜ੍ਹ ਚੂੜੀਆਂ ਬਟਾਲੇ ਦਾ ਰਹਿਣ ਵਾਲਾ। ਪਹਿਲਾਂ ਵੀ ਇਹਦੇ ਖਿਲਾਫ ਪਰਚਾ ਦਰਜ ਹੈ ਸਨੈਚਿੰਗ ਵਗੈਰਾ ਦਾ ਘਣੀਏ ਕੇ ਬਾਂਗਰ ਪੁਲਿਸ ਸਟੇਸ਼ਨ ਦੇ ਵਿੱਚ। 19 ਸਾਲ ਦਾ ਹੈਗਾ ਅਤੇ ਅਨਇੰਪਲੋਇਡ ਹੈ। ਗਗਨਦੀਪ ਗਗਨ ਹੈ, ਇਹ ਕੋਟ ਖਾਲਸਾ ਦਾ ਰਹਿਣ ਵਾਲਾ, ਇਹ ਲੋਨ ਏਜੰਟ ਹੈ, ਇਹ 26 ਸਾਲ ਦਾ। ਇਹਦੇ ਤੇ ਵੀ ਪਹਿਲਾਂ ਹਵਾਈ ਫਾਇਰ ਕਰਨਾ ਜਾਂ ਆਰਮਜ਼ ਐਕਟ ਦੀ ਮਿਸਯੂਜ਼ ਕਰਨਾ, ਉਹਦਾ ਪਰਚਾ ਦਰਜ ਹੈ ਥਾਣਾ ਇਸਲਾਮਾਬਾਦ 'ਚ। ਬੇਸਿਕਲੀ ਇਹ ਦੋ ਬੰਦੇ ਇਨ ਟੱਚ ਹੈ ਕਰਨਦੀਪ ਨਾਲ। ਕਰਨਦੀਪ ਉਹ ਦੁਬਈ ਬੇਸਡ, ਜੋ ਸਾਨੂੰ ਇੰਡੀਕੇਸ਼ਨ ਆਈ ਹੈ, ਇੱਕ ਫੋਰਨ ਬੇਸਡ ਹੈਂਡਲਰ ਨੂੰ ਕਹਿ ਸਕਦੇ, ਜਿਹੜਾ ਪਾਕਿਸਤਾਨ ਨਾਲ ਰਿਲੇਟਡ ਸਮਗਲਰਸ ਨਾਲ ਵੀ ਹੈ ਤੇ ਇਹਨਾਂ ਨੂੰ ਵੀ ਵਰਚੁਅਲ ਨੰਬਰਸ ਨਾਲ ਹੀ ਸਾਹਿਬਪ੍ਰੀਤ ਨਾਲ ਇਨ ਟੱਚ ਸੀ। ਪ੍ਰੀ ਡੈਸਟਿਨਡ ਲੋਕੇਸ਼ਨ ਦੇ ਉੱਤੇ ਇਹਨੂੰ ਉਹ ਭੇਜਦਾ ਸੀਗਾ, ਜਿਹੜੇ ਕੋਆਰਡੀਨੇਟਸ ਤੇ ਲੋਕੇਸ਼ਨਸ, ਉੱਥੋਂ ਜਾ ਕੇ ਪਿਕਅਪ ਕਰਕੇ ਲਿਆਉਂਦਾ ਸੀ। ਜਿਹੜੀ ਇਹ ਕਨਸਾਈਨਮੈਂਟ, ਇਹ ਵੀ ਡੇਰਾ ਬਾਬਾ ਨਾਨਕ ਸੈਕਟਰ ਤੋਂ ਕਰਨਦੀਪ ਦੇ ਕਹੇ ਤੇ ਸਾਹਿਬਪ੍ਰੀਤ ਚੁੱਕ ਕੇ ਲਿਆਇਆ। ਇਹ ਦੋਨੇ ਬੰਦੇ ਜਿਹੜੇ ਆ, ਇਹ ਅਸੀਂ ਗ੍ਰਿਫਤਾਰ ਕੀਤੇ ਆ। ਕਰਨਦੀਪ ਉਹੀ ਹੈ ਜਿਹੜਾ 40 ਕਿਲੋ ਪਿੱਛੇ ਰਾਜਾ ਸੰਸੀ ਚ ਅੰਮ੍ਰਿਤਸਰ ਰੂਰਲ ਪੁਲਿਸ ਵੱਲੋਂ ਰਿਕਵਰ ਕੀਤੀ ਸੀ ਹੈਰੋਇਨ, ਉਹਦੇ ਵਿੱਚ ਵੀ ਇਹ ਸ਼ਾਮਲ ਹੈ। ਉਹਦੀ ਮਦਰ ਤੇ ਸਿਸਟਰ ਉਹ ਚ ਅਰੈਸਟਡ ਵੀ ਹੈ ਉਸ ਕੇਸ ਦੇ ਵਿੱਚ। ਸੋ ਬਾਹਰ ਬੈਠਾ ਇਹ ਬੰਦਾ ਇਸ ਜਿਹੜਾ ਡਰੱਗ ਟ੍ਰੇਡ ਨੂੰ ਚਲਾ ਰਿਹਾ। ਸੋ ਮੈਂ ਇਹਦੇ ਚ ਸਾਰੀ ਆਪਣੀ ਟੀਮ ਨੂੰ ਬਹੁਤ ਮੁਬਾਰਕਬਾਦ ਦਿੰਦਾ, ਜਿਹਦੀ ਰਹਿਨੁਮਾਈ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਕਰ ਰਹੇ ਹੈ, ਏਡੀਸੀਪੀ ਸਿਟੀ 2 ਸ੍ਰੀ ਵਨੇਲਾ ਜੀ, ACP West Shivdarshan ਜੀ ਔਰ ਇੰਸਪੈਕਟਰ ਲਵਪ੍ਰੀਤ ਤੇ ਇਹਦੀ ਟੀਮ ਨੇ, ਜਿਨ੍ਹਾਂ ਨੇ ਬਹੁਤ ਹੀ ਪ੍ਰੋਫੈਸ਼ਨਲ ਵੇ ਨਾਲ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਹੈ ਔਰ ਇਨਵੈਸਟੀਗੇਸ਼ਨ ਛੋਟੀ ਲੀਡ ਤੋਂ ਲੈ ਕੇ ਅੱਗੇ ਤੱਕ ਇਹ ਪਹੁੰਚੇ ਹੈ। ਸੋ ਇਹਦੇ ਨਾਲ ਇਹ ਹੈ ਕਿ ਜਿਹੜਾ ਇਹ ਮਾੜੇ ਐਲੀਮੈਂਟਸ ਨੇ, ਆਪਾਂ ਨੂੰ ਇਹ ਬਾਰ-ਬਾਰ ਆ ਰਿਹਾ ਕਿ ਡਰੋਨ ਰਾਹੀਂ ਬਹੁਤ ਸਾਰੀ ਜਿਹੜੀ ਡਰੱਗ ਤੇ ਵੈਪਨਸ ਆ ਰਹੇ ਨੇ ਔਰ ਅਲੱਗ-ਅਲੱਗ ਏਰੀਆਜ਼ ਇਹ ਚੇਂਜ ਕਰਦੇ, ਜਿਵੇਂ ਸੈਕਟਰ ਡੇਰਾ ਬਾਬਾ ਨਾਨਕ ਆ ਗਿਆ, ਜਿੱਧਰ ਸਖਤੀ ਉਹਨਾਂ ਨੂੰ ਲੱਗਦਾ ਜ਼ਿਆਦਾ ਹੋ ਗਈ, ਦੂਜੀ ਸਾਈਡ ਸ਼ਿਫਟ ਕਰ ਰਹੇ ਆ। ਤੇ ਨੌਜਵਾਨ ਜਿਹੜੇ ਭੋਲੇ ਭਾਲੇ ਆ, ਉਹਨਾਂ ਨੂੰ ਬਾਰ-ਬਾਰ ਬਾਰ-ਬਾਰ ਛੋਟੀ ਏਜ ਦੇ ਬੱਚੇ ਹੀ ਇਹਦੇ 'ਚ ਸ਼ਾਮਲ ਆਪਾਂ ਨੂੰ ਦਿਖ ਰਹੇ ਨੇ। ਸੋ ਬਾਹਰ ਇਹ ਮੈਂ ਦੁਬਾਰਾ ਅਪੀਲ ਕਰੂੰਗਾ, ਕਿਉਂਕਿ ਸਾਡੀ ਇਹ ਡਿਊਟੀ ਹੈ ਸਮਾਜ ਪ੍ਰਤੀ, ਕਿ ਅਸੀਂ ਉਹਨਾਂ ਦੇ ਮਾਂ-ਬਾਪ ਨੂੰ, ਬੱਚਿਆਂ ਨੂੰ ਵੀ ਕਹੀਏ ਕਿ ਤੁਸੀਂ ਇਹੋ ਜਿਹੀ ਲਾਲਚ ਤੋਂ ਬਚੋ। ਬਾਹਰ ਬੈਠੇ ਲੋਕ ਤੁਹਾਨੂੰ ਫਸਾ ਦਿੰਦੇ ਆ, ਆਪ ਉਹਨਾਂ ਦਾ ਕੁਛ ਨਹੀਂ ਜਾਂਦਾ। ਜੇਲ੍ਹ 'ਚ ਤੁਸੀਂ ਆਪਣਾ ਲਾਈਫ ਕੱਟਦੇ ਹੋ ਔਰ ਕ੍ਰਿਮੀਨਲ ਰਿਕਾਰਡ ਬਣਦਾ ਹੈ, ਪੁਲਿਸ ਐਕਸ਼ਨ ਇਨਫੋਰਸਮੈਂਟ ਤੁਹਾਡੇ ਖਿਲਾਫ ਹੁੰਦੀ ਹੈ। ਸੋ ਆਪਣੀ ਜ਼ਿੰਦਗੀ ਨੂੰ ਸੁਧਾਰੋ ਔਰ ਜਿਹੜਾ ਹੈਗਾ ਚੰਗੇ ਨੇਕ ਕੰਮ ਕਰੋ, ਤਾਂ ਹੀ ਉਹਨਾਂ 'ਚ ਹੀ ਬਰਕਤ ਹੈਗੀ ਹੈ ਸਰ।
ਸਰ, ਡਰੱਗ ਮਨੀ ਕਿੰਨੀ ਹੈ ਜੀ?
ਡਰੱਗ ਮਨੀ 21,800 ਹੀ ਹੈ ਜੇ। ਇਹ ਤਾਂ ਵੱਡੀ ਕਨਸਾਈਨਮੈਂਟ ਹੈ 7.630 kg। ਤੋਂ ਮੈਨੂੰ ਲੱਗਦਾ ਕਿ ਅੱਗੇ ਵੇਚ ਕੇ ਇਹਨਾਂ ਕੋਲ ਹੋਰ ਵੀ ਆਉਣੀ ਸੀ। ਉਹ ਹਵਾਲੇ ਵਾਲਾ ਜਿਹੜਾ ਕੰਮ ਹੈ, ਉਹ ਵੀ ਅਸੀਂ ਜਿਹੜਾ ਕਰਨਦੀਪ ਦਾ, ਸਾਹਿਬਪ੍ਰੀਤ ਦੇ ਅਕਾਊਂਟਸ, ਇਹਦੇ ਆਧਾਰ ਕਾਰਡ, ਉਹ ਸਾਰੀਆਂ ਚੀਜ਼ਾਂ ਦੇ ਉੱਤੇ ਵਰਕ ਕਰ ਰਹੇ।
ਸਰ, ਇਹ ਕਿੰਨਾ ਕੁ ਡਰੋਪਿੰਗ ਕਰਾ ਦਿੱਤਾ ਚਾਲੂ ਹੈ, ਪਹਿਲੇ ਵੀ ਕਰਾਈ ਹੋਈ ਸੀ?
ਦੇਖੋ, 2023 ਚ ਇਹਦੇ ਤੇ ਮੁਕੱਦਮਾ ਦਰਜ ਹੋਇਆ ਸਨੈਚਿੰਗ ਦਾ, ਉਸ ਤੋਂ ਬਾਅਦ ਵੀ ਅਨਇੰਪਲੋਇਡ ਤੁਰਿਆ ਫਿਰਦਾ ਹੈ ਤੇ ਬਾਹਰ ਕਿਉਂਕਿ ਜੇਲ੍ਹਾਂ 'ਚੋਂ ਵੀ ਆਮ ਬਣ ਜਾਂਦੇ ਆ। ਔਰ ਮਤਲਬ ਜੋ ਮੈਨੂੰ ਸਮਝ ਆਈ ਹੈ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ, ਸਾਨੂੰ ਲੱਗਿਆ, ਇੰਡੀਕੇਟ ਕੀਤਾ ਇਸ ਗੱਲ ਨੇ ਕਿ ਤਕਰੀਬਨ 3-4 ਮਹੀਨੇ ਤੋਂ ਐਕਟਿਵ ਸੀਗਾ ਔਰ ਵੱਖ-ਵੱਖ ਸੈਕਟਰਾਂ ਤੇ, ਕਿਉਂਕਿ ਆਪ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਹੈ, ਉਸ ਏਰੀਏ ਦਾ ਵਾਕਫ ਹੈ, ਉੱਥੇ ਡਰੋਪਿੰਗ ਕਰਾਈ, ਉਹਨੂੰ ਲੋਕੇਸ਼ਨ ਭੇਜੀ ਉਹਨੇ ਔਰ ਵਰਚੁਅਲ ਨੰਬਰ ਤੇ, ਤੇ ਇਹ ਜਾ ਕੇ ਪਿਕਅਪ ਕਰਕੇ ਤੇ ਲੈ ਆਏ। ਇਹ ਅਜੇ ਚੱਲ ਰਹੀ ਹੈ ਜੀ, ਹੁਣ ਪੇਸ਼ ਕਰਕੇ ਰਿਮਾਂਡ ਲੈਣ ਲੱਗੇ ਇਹਨਾਂ ਦਾ। ਬਿਲਕੁਲ ਫਰੈਸ਼ ਅਰੈਸਟ ਹੋਈ ਹੈ, ਤਾਂ ਹੀ ਤੁਹਾਡੇ ਨਾਲ ਇਮੀਡੀਏਟਲੀ ਸ਼ੇਅਰ ਕੀਤੀ ਹੈ ਜੀ।
ਇਹ ਰਹਿੰਦਾ ਕਰਦਾ ਕੀ ਹੈ ਸਰ?
ਅਨਇੰਪਲੋਇਡ ਹੈ ਜੀ। ਦੂਜਾ ਗਗਨਦੀਪ ਜਿਹੜਾ ਉਹ ਲੋਨ ਏਜੰਟ ਹੈ ਛੋਟਾ ਮੋਟਾ, ਉਹ ਵੀ ਕੋਈ ਬਹੁਤਾ ਇਕਨੋਮਿਕਲੀ ਵੈਲ ਆਫ ਨਹੀਂ ਹੈ। ਸਾਹਿਬਪ੍ਰੀਤ ਦੀ ਏਜ ਜਿਹੜੀ 19 ਸਾਲ ਹੈ ਤੇ ਗਗਨਦੀਪ ਦੀ 26 ਸਾਲ ਹੈ ਜੀ, ਕੋਟ ਖਾਲਸਾ ਵਾਲੇ ਦੀ।
ਕਰਨ ਦਾ ਕੀ ਬੈਕਗ੍ਰਾਉਂਡ ਹੈ?
ਕਰਨ ਦਾ ਜੇ ਕਢਾ ਰਹੇ ਹਾਂ ਅਸੀਂ, ਇਹੀ ਪਤਾ ਲੱਗਿਆ ਵੀ ਉਹ ਦੁਬਈ ਬੇਸਡ ਬੰਦਾ ਹੈਗਾ ਔਰ ਉਹਦਾ ਅਸੀਂ ਹੁਣ ਚੈੱਕ ਕਰਾਉਂਦੇ ਹਾਂ ਉਹਨਾਂ ਦੇ ਇਹ ਕਿੱਥੋਂ ਦਾ ਰਹਿਣ ਵਾਲਾ ਹੈ। ਪਿੱਛੋਂ ਇਹ ਵੀ ਇੰਡੀਕੇਟ ਹੋਇਆ ਵੀ ਸ਼ਾਇਦ ਪੁਰਾਣਾ ਛਾਜੜੇ ਦਾ ਰਹਿਣ ਵਾਲਾ, ਉਹ ਵੀ ਸਾਰਾ ਚੈੱਕ ਕਰਾਉਂਦੇ, ਕ੍ਰਿਮੀਨਲ ਰਿਕਾਰਡ ਹੈ ਨਹੀਂ ਹੈ, ਕਦੋਂ ਗਿਆ। ਉਹ ਅਸੀਂ ਅੰਮ੍ਰਿਤਸਰ ਰੂਰਲ ਪੁਲਿਸ ਨੇ ਹੋ ਸਕਦਾ ਕੋਈ ਵਰਕ ਕੀਤਾ ਹੋਵੇ, ਕਿਉਂਕਿ ਉਹਦੇ ਮਦਰ ਤੇ ਸਿਸਟਰ ਅਰੈਸਟ ਹੋਏ ਨੇ 40 ਕਿਲੋ ਚ, ਤਾਂ ਉਹਨੂੰ ਅਸੀਂ ਆਪਸ ਸ਼ੇਅਰ ਕਰਕੇ we will take it forward.
CP ਸਾਹਿਬ, ਪਾਕਿਸਤਾਨ ਤੋਂ ਜਿਹੜੀ ਭਾਰਤ ਦੀ ਖੇਪ ਆ ਰਹੀ ਕੀ ਆਪਾਂ ਐਂਟੀ ਡਰੋਨ ਸਿਸਟਮ ਫੇਲੀਅਰ ਨਜ਼ਰ ਆ ਰਿਹਾ ਹੈ?
ਨਹੀਂ ਨਹੀਂ ਯਾਰ, ਦੇਖੋ, ਬਾਰਡਰ ਬਹੁਤ ਵੱਡਾ, ਲੱਗੇ ਆ ਸਾਰੀਆਂ ਟੀਮਾਂ, ਡਰੋਨਸ ਵੀ ਲੱਗੇ, ਹੁਣ ਹਰੇਕ ਚੱਪੇ ਚੱਪੇ ਤੇ ਤਾਂ ਲੱਗ ਨਹੀਂ ਸਕਦੀ। So it is a vast border. Basically ਸਾਨੂੰ ਇਹ ਹੈ ਕਿ ਇੱਕ ਪ੍ਰੋਕਸੀ ਵਾਰ ਹੈ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ, ਜੋ ਇੱਕ ਗੁਆਂਢੀ ਮੁਲਕ ਵੱਲੋਂ ਕੀਤੀ ਜਾ ਰਹੀ ਹੈ। ਸਾਨੂੰ ਸੰਭਲਣ ਦੀ ਲੋੜ ਹੈ ਆਪਣੇ ਯੂਥ ਨੂੰ, ਉਹਨਾਂ ਨੂੰ ਦਿਸ਼ਾ ਨਿਰਦੇਸ਼ ਦੇਣ ਦੀ ਲੋੜ ਹੈ ਔਰ ਉਹਨਾਂ ਨੂੰ ਚੈਨਲਾਈਜ਼ ਕਰਨ ਦੀ ਲੋੜ ਹੈ ਉਹਨਾਂ ਦੀ ਐਨਰਜੀ ਨੂੰ, ਜੋ ਕਿ ਪੰਜਾਬ ਸਰਕਾਰ ਵੱਲੋਂ ਸਕਿੱਲ ਡਿਵੈਲਪਮੈਂਟ ਤੇ ਹੋਰ ਜਿਹੜੇ ਪ੍ਰੋਜੈਕਟਸ ਉਹਨਾਂ ਦੇ ਰਾਹੀਂ ਕੀਤਾ ਜਾ ਰਿਹਾ।